ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਕਿਤਾਬਾਂ ਦਾ ਭਗਵਾਂਕਰਨ, ਸਿੱਖਿਆ ਦਾ ਭਗਵਾਂਕਰਨ ਦੀ ਮੁਹਿੰਮ ਲਗਾਤਾਰ ਜਾਰੀ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਸਵਾਲਾਂ ਦੇ ਜਵਾਬ ਦੇ ਵਿੱਚ ਜਿਹੜੇ ਰਾਜ ਮੰਤਰੀ ਹੈ ਵਿੱਦਿਆ ਦੇ, ਸ਼੍ਰੀ ਜੈਯੰਤ ਚੌਧਰੀ ਜੀ, ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਕਿ ਜਿਹੜੇ ਟੀਪੂ ਸੁਲਤਾਨ ਅਤੇ ਹੈਦਰ ਅਲੀ, ਉਹਨਾਂ ਦਾ ਜ਼ਿਕਰ ਅੱਠਵੀਂ ਜਮਾਤ ਦੀ ਕਿਤਾਬ 'ਚੋਂ ਕਿਉਂ ਹਟਾ ਦਿੱਤਾ ਗਿਆ ਹੈ, ਕਿਉਂ ਜਿਹੜੀਆਂ ਮੈਸੂਰ ਅਤੇ ਅੰਗਰੇਜ਼ਾਂ ਦੇ ਵਿਚਕਾਰ ਲੜਾਈਆਂ ਹੋਈਆਂ ਨੇ ਉਹਨਾਂ ਦਾ ਜ਼ਿਕਰ ਵੀ ਛੱਡ ਦਿੱਤਾ ਹੈ, ਤਾਂ ਉਹਨਾਂ ਨੇ ਇਹਦਾ ਕੋਈ ਤਸੱਲੀ ਬਖਸ਼ ਜਵਾਬ ਤਾਂ ਨਹੀਂ ਦਿੱਤਾ, ਇੱਧਰ ਉੱਧਰ ਦੀਆਂ ਛੱਡੀਆਂ। ਉਹ ਕਹਿੰਦੇ ਵੀ ਜਿਹੜਾ ਸਿੱਖਿਆ ਇਹ ਜਿਹੜਾ ਸਾਂਝੀ ਸੂਚੀ ਦਾ ਵਿਸ਼ਾ ਹੈਗਾ, ਅਸੀਂ ਤਾਂ ਜਸਟ ਇੱਕ ਹਿੰਟ ਦਿੱਤਾ ਹੈ ਅਤੇ ਤੁਸੀਂ ਜਿਹੜੀਆਂ ਸੂਬਾ ਸਰਕਾਰਾਂ ਨੇ ਉਹ ਆਪਣੇ ਤੌਰ 'ਤੇ ਇਹਨਾਂ 'ਚ ਫੇਰ ਬਦਲ ਕਰ ਸਕਦੀਆਂ ਨੇ। ਕੀ ਅਸੀਂ ਜੋ ਜੋ ਕੁਛ ਇਹਨਾਂ ਨੇ ਪਹਿਲੀਆਂ ਕਿਤਾਬਾਂ ਦੇ ਵਿੱਚ ਕੀਤਾ ਐਨ ਸੀ ਆਰ ਟੀ ਦੇ ਵਿੱਚ, ਉਹ ਫਿਰ ਸਾਰੀਆਂ ਹੀ ਸੂਬੇ ਜਿਹੜੇ ਆ ਆਪਣੇ ਆਪਣੇ ਢੰਗ ਨਾਲ ਕਰਨਗੇ, ਫਿਰ ਉਹਨਾਂ ਨੇ ਦੂਜੀ ਤਰ੍ਹਾਂ ਚੀਕਣਾ ਹੈਗਾ। ਸੋ ਇੱਕ ਤਾਂ ਇਹ, ਦੂਜੇ ਪਾਸੇ ਜੰਮੂ ਕਸ਼ਮੀਰ ਦੀ ਜਿਹੜੀ ਦਾ ਦਾ ਜਿਹੜਾ ਹੋਮ ਡਿਪਾਰਟਮੈਂਟ ਹੈ, ਉੱਥੋਂ ਦਾ ਗ੍ਰਹਿ ਮੰਤਰਾਲਿਆ ਹੈ, ਉਸ ਨੇ ਕੱਲ੍ਹ ਪੱਚੀ ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਹੈ ਛਾਪਣ ਦੇ ਉੱਤੇ, ਅਤੇ ਜਿਹੜੀਆਂ ਉਹ ਛਪ ਗਈਆਂ ਉਹਨਾਂ ਕਿਤਾਬਾਂ ਨੂੰ ਜ਼ਬਤ ਕਰਨ ਦਾ ਹੁਕਮ ਕਰਤਾ ਹੈ। ਉਸ ਦੇ ਤਹਿਤ ਛੇ ਸੌ ਅਠਾਹਠ ਕਿਤਾਬਾਂ ਜਿਹੜੀਆਂ ਉਹਨਾਂ ਪੱਚੀ ਕਿਤਾਬਾਂ ਦੀਆਂ ਜਿਹੜੀਆਂ ਪ੍ਰਤੀਆਂ ਨੇ, ਉਹਨਾਂ ਦੀਆਂ ਕਾਪੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ। ਉਹਨਾਂ ਕਿਤਾਬਾਂ ਦੇ ਵਿੱਚ ਕਿਹਾ ਗਿਆ ਹੈ ਕਿ ਵੀ ਇਹ ਜੰਮੂ ਕਸ਼ਮੀਰ ਦੇ ਵਿੱਚ ਅਲਗਾਓਵਾਦ ਪੈਦਾ ਕਰਦੀਆਂ ਨੇ, ਦੇਸ਼ ਦੀ ਪ੍ਰਭੂਸੱਤਾ ਨੂੰ ਚੈਲੰਜ ਅਤੇ ਏਕਤਾ ਨੂੰ ਚੈਲੰਜ ਕਰਦੀਆਂ ਨੇ। ਅਤੇ ਉਹਨਾਂ ਕਿਤਾਬਾਂ ਦੇ ਵਿੱਚ ਜਿਹੜੀਆਂ ਮਸ਼ਹੂਰ ਕਿਤਾਬਾਂ ਨੇ ਕੁਛ, ਉਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਕਸ਼ਮੀਰ ਡਿਸਪਿਊਟ ਨਾਂ ਦੀ ਕਿਤਾਬ ਇੱਕ ਪ੍ਰਸਿੱਧ ਸਾਡੇ ਭਾਰਤ ਦੇ ਸੰਵਿਧਾਨਕ ਮਾਹਰ ਮੰਨੇ ਜਾਂਦੇ ਏ ਜੀ ਨੂਰਾਨੀ ਸਾਹਿਬ ਦੀ ਹੈ ਕਿਤਾਬ, ਅਤੇ ਨੂਰਾਨੀ ਸਾਹਿਬ ਦਾ ਸਾਰੇ ਭਾਰਤ ਦੇ ਵਿੱਚ ਬੜੇ ਸਤਿਕਾਰ ਨਾਲ ਨਾਂ ਲਿਆ ਜਾਂਦਾ ਹੈ, ਅਤੇ ਉਹਨਾਂ ਦੇ ਉੱਤੇ ਅਤੇ ਉਹਨਾਂ ਦੀ ਕਿਤਾਬ ਦੇ ਉੱਤੇ ਅਜਿਹਾ ਦੋਸ਼ ਲਾ ਕੇ ਉਸ ਨੂੰ ਉਹ ਕਰਨਾ, ਬੈਨ ਕਰਨਾ, ਪਾਬੰਦੀ ਲਾਉਣੀ ਆਪਣੇ ਆਪ 'ਚ ਹੀ ਸਾਡੇ ਭਾਰਤ ਦੇ ਸੰਵਿਧਾਨਕ ਮਾਹਰਾਂ ਦਾ ਦੀ ਬਹੁਤ ਵੱਡੀ ਇਨਸਲਟ ਹੈ ਇਹ। ਨੂਰਾਨੀ ਸਾਹਿਬ ਨੂੰ ਵੈਸੇ ਵੀ ਜਾਣਿਆ ਜਾਂਦਾ ਹੈ। ਦਰਅਸਲ ਉਸ ਕਿਤਾਬ ਦਾ ਕੋਈ ਨੁਕਸ ਨਹੀਂ ਗਾ, ਨੁਕਸ ਹੈਗਾ ਕਿ ਨੂਰਾਨੀ ਸਾਹਿਬ ਨੇ ਆਰ ਐਸ ਐਸ ਦੀਆਂ ਪਰਤਾਂ ਉਧੇੜੀਆਂ ਨੇ, ਬਹੁਤ ਵੱਡੀ ਕਿਤਾਬ ਉਹਦੇ 'ਤੇ ਲਿਖੀ ਹੈ। ਅਸਲ 'ਚ ਢਿੱਡ ਪੀੜ ਤਾਂ ਇਸ ਗੱਲ ਦੀ ਹੈ। ਦੂਸਰੀ ਇੱਕ ਹੋਰ ਕਿਤਾਬ ਹੈ ਜਿਹੜੀ ਅਰੁੰਧਤੀ ਰਾਏ ਦੀ ਆਜ਼ਾਦੀ ਅਤੇ ਭੰਨੀ ਤੋੜੀ ਸਟੇਟ, ਉਸ ਕਿਤਾਬ 'ਤੇ ਵੀ ਇਹ, ਉਹ ਵੀ ਕਿਤਾਬ ਇਹਨਾਂ ਪੱਚੀਆਂ 'ਚ ਹੈ।
ਉੱਥੋਂ ਦੀ ਜੰਮੂ ਕਸ਼ਮੀਰ ਦੀ ਬਹੁਤ ਪ੍ਰਸਿੱਧ ਪੱਤਰਕਾਰ ਹੈ ਅਨੁਰਾਧਾ ਭਸੀਨ। ਇਹ ਉਹੀ ਅਨੁਰਾਧਾ ਭਸੀਨ ਜੀ ਹੈ ਜਿਹੜੇ ਕਸ਼ਮੀਰ ਟਾਈਮਜ਼ ਦੇ ਸੰਪਾਦਕ ਹੈ ਅਤੇ ਜਿਨ੍ਹਾਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਉੱਨੀ ਸੌ ਜਿਹੜੀ ਧਾਰਾ ਇੱਕ ਸੌ ਸੱਤਰ ਤਿੰਨ ਸੌ ਸੱਤਰ ਹੈ, ਉਸ ਦੇ ਖਿਲਾਫ, ਉਹਨੂੰ ਤੋੜਨ ਦੇ ਖਿਲਾਫ ਸੁਪਰੀਮ ਕੋਰਟ 'ਚ ਉਜ਼ਰ ਜਤਾਇਆ ਸੀ। ਅਤੇ ਉਹਨਾਂ ਦੀ ਭਸੀਨ, ਮੈਡਮ ਭਸੀਨ ਦੀ ਕਿਤਾਬ ਹੈ Story of Kashmir After Article ਤਿੰਨ ਸੌ ਸੱਤਰ। ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਕਸ਼ਮੀਰ ਦੀ ਕਹਾਣੀ ਕੀ ਹੈ, ਉਹ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਨਾਲ ਉੱਥੇ ਕੀ ਕੁਝ ਹੋਇਆ ਹੈਗਾ, ਉਹ ਉਹਦੇ 'ਚ ਬਹੁਤ ਡਿਟੇਲ 'ਚ ਬਿਆਨ ਕਰਿਆ ਹੋਇਆ ਹੈ। ਇਸੇ ਤਰ੍ਹਾਂ ਨਾਲ ਜਿਹੜੀਆਂ ਕੁਝ ਹੋਰ ਕਿਤਾਬਾਂ ਨੇ, Kashmir at Cross Roads and Contested Lands, Kashmir ਚੁਰਸਤੇ 'ਤੇ ਖੜ੍ਹਾ ਹੈ ਅਤੇ ਉਹ ਉਹ ਉਹਦੀਆਂ ਬਹੁਤ ਸਾਰੀਆਂ ਜਿਹੜੀਆਂ ਸੀਮਾਵਾਂ ਨੇ ਉਹਨਾਂ ਦੇ ਉੱਤੇ ਬੜੇ ਉਜ਼ਰ ਨੇ, ਸਮੰਤਾ ਬੋਸ ਨਾਂ ਦੀ ਉਹ ਕਿਤਾਬ ਹੈ। ਇਸੇ ਤਰ੍ਹਾਂ ਹੋਰ ਕੁਛ ਲੋਕਾਂ ਦੀਆਂ ਕਿਤਾਬਾਂ ਨੇ। ਅਸੀਂ ਇਹਨਾਂ ਕਿਤਾਬਾਂ ਦੇ ਉੱਤੇ ਪਾਬੰਦੀ ਲਾਉਣ ਅਤੇ ਇਹਨਾਂ ਨੂੰ ਜ਼ਬਤ ਕਰਨ ਅਤੇ ਨਾਲ ਕਹਿ ਦਿੱਤਾ ਗਿਆ ਵੀ ਜਿਹੜੀਆਂ ਹੁਣ ਤੱਕ ਛਪੀਆਂ, ਪਹਿਲਾਂ ਬਾਅਦ 'ਚ ਤਾਂ ਛਪ ਹੁਣ ਤੋਂ ਛਪਣ 'ਤੇ ਪਾਬੰਦੀ, ਜਿਹੜੀਆਂ ਪਹਿਲਾਂ ਛਪੀਆਂ ਹੋਈਆਂ ਨੇ ਉਹ ਅਸੀਂ ਜ਼ਬਤ ਕਰ ਲਈਆਂ, ਵੀ ਉਹ ਜ਼ਬਤ ਸਮਝੀਆਂ ਜਾਣ ਜਿੱਥੇ ਪਈਆਂ ਨੇ, ਉਹਨਾਂ ਨੂੰ ਕੋਈ ਵਰਤੇ ਨਾ। ਇਹ ਅਸੀਂ ਸਮਝਦੇ ਹਾਂ ਵੀ ਭਾਰਤ ਦੇ ਵਿੱਚ ਲਿਖਣ, ਬੋਲਣ ਅਤੇ ਪੜ੍ਹਨ ਦੀ ਜਿਹੜੀ ਆਜ਼ਾਦੀ ਹੈ ਉਹਦੇ ਉੱਤੇ ਬਹੁਤ ਵੱਡਾ ਹਮਲਾ ਹੈ। ਸਾਡੇ ਭਾਰਤ ਦੀ ਜਿਹੜੀ ਰੂਹ ਹੈ, ਸੰਵਿਧਾਨ ਦੀ ਰੂਹ ਹੈ ਜਿਹੜੀ, ਉਸ ਰੂਹ ਨੂੰ ਲਹੂ ਲੁਹਾਨ ਕਰਨਾ ਇਹ। ਅਤੇ ਅਸੀਂ ਇਸ ਜਿਹੜੀਆਂ ਪਾਬੰਦੀਆਂ ਨੇ ਜਾਂ ਜਾਂ ਜਿਹੜੀਆਂ ਐਨ ਸੀ ਆਰ ਟੀ ਦੇ ਕਿਤਾਬਾਂ ਰਾਹੀਂ ਭਗਵਾਂਕਰਨ ਹੋ ਰਿਹਾ ਅਤੇ ਇਸ ਤਰ੍ਹਾਂ ਨਾਲ ਜਿਹੜਾ ਕੋਈ ਬਦਲਵਾਂ ਲਿਟਰੇਚਰ ਲੋਕਾਂ ਨੇ ਦਿੱਤਾ ਹੈਗਾ ਤਾਂ ਕਿ ਬਦਲਵੀਆਂ ਰਾਇਆਂ ਲੋਕਾਂ ਦੇ ਕੋਲ ਆਉਣ, ਤਾਂ ਕਿ ਲੋਕ ਆਪਣਾ ਨਿਰਪੱਖ ਜਿਹੜਾ ਹੈਗਾ ਨਜ਼ਰੀਆ ਬਣਾ ਸਕਣ, ਉਸ ਦੇ ਉੱਤੇ ਬਹੁਤ ਵੱਡਾ ਹਮਲਾ ਹੈ ਇਹ। ਅਤੇ ਅਸੀਂ ਸਮਝਦੇ ਹਾਂ ਵੀ ਇਹ ਪਾਬੰਦੀ ਹਟਣੀ ਚਾਹੀਦੀ ਹੈ, ਦੇਸ਼ ਭਰ ਦੇ ਲੋਕਾਂ ਨੂੰ ਇਹਦੇ ਵਿਰੁੱਧ ਬੋਲਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਨੇ, ਜਿਹਦੇ 'ਚ ਜਸਟਿਸ ਬੀ ਆਰ ਗਵਈ ਅਤੇ ਦੋ ਹੋਰ ਜਣੇ ਸੀ, ਉਹਨਾਂ ਨੇ ਤਾਮਿਲਨਾਡੂ ਦੇ ਜਿਹੜੀ ਵਿਰੋਧੀ ਧਿਰ ਹੈ ਉਹਦੇ ਇੱਕ ਆਗੂ ਐਮ ਪੀ ਸ਼ਾਨਮੁਗਮ, ਉਹਨਾਂ ਦੇ ਵੱਲੋਂ ਜਿਹੜੀ ਉੱਥੇ ਸਕੀਮਾਂ ਚੱਲਦੀਆਂ ਨੇ ਤਾਮਿਲਨਾਡੂ ਦੇ ਵਿੱਚ, ਇੱਕ ਸਕੀਮ ਉੱਥੋਂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਦੇ ਨਾਂ 'ਤੇ ਹੈ। ਨਿੱਜੀ ਤੌਰ 'ਤੇ ਅਸੀਂ ਸਮਝਦੇ ਹਾਂ ਵੀ ਵਿਅਕਤੀਆਂ ਦੇ ਨਾਂ 'ਤੇ ਸਕੀਮਾਂ ਨਹੀਂ ਹੋਣੀਆਂ ਚਾਹੀਦੀਆਂ ਨਿੱਜੀ ਤੌਰ 'ਤੇ, ਪਰ ਕਿਉਂਕਿ ਇਹ ਆਮ ਹੀ ਪ੍ਰਚਲਨ ਹੈ, ਨਰਿੰਦਰ ਮੋਦੀ ਦੇ ਨਾਂ 'ਤੇ ਨਮੋ ਫਲਾਣੀ ਨਮੋ ਬਹੁਤ ਸਾਰੀਆਂ ਸਕੀਮਾਂ ਨੇ, ਉੱਥੇ ਵੀ ਜੈ ਲਲਿਤਾ ਦੇ ਨਾਂ ਤੇ ਅੰਮਾ ਆਹਾ, ਅੰਮਾ ਆਹਾ, ਅੰਮਾ ਆਹਾ ਜਿਉਂਦੇ ਜੀ ਇਹ ਸੀਗੀਆਂ। ਤੇ ਉਹ ਜਿਹੜਾ ਉਸੇ ਅੰਮਾ ਦੀ ਪਾਰਟੀ ਦਾ ਬੰਦਾ, ਆਲ ਇੰਡੀਆ ਅੰਨਾ ਡੀ ਐਮ ਕੇ ਦਾ ਐਮ ਪੀ ਸ਼ਾਨਮੁਗਮ, ਉਹ ਪਹਿਲਾਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਲਿਖਦਾ, ਫਿਰ ਇੰਤਜ਼ਾਰ ਨਹੀਂ ਕਰਦਾ ਵੀ ਇਲੈਕਸ਼ਨ ਕਮਿਸ਼ਨ ਇਹਦੇ ਤੇ ਕੀ ਜਵਾਬ ਦਿੰਦਾ ਹੈ, ਹਾਈ ਕੋਰਟ ਦਾ ਰੁਖ ਕਰ ਲੈਂਦਾ। ਹਾਈ ਕੋਰਟ ਇਹਨਾਂ ਸਕੀਮਾਂ ਦੇ ਉੱਤੇ, ਇਹਨਾਂ ਦੇ ਨਾਵਾਂ ਦੇ ਉੱਤੇ ਪਾਬੰਦੀ ਲਾ ਦਿੰਦੀ ਹੈ। ਤੇ ਤਾਮਿਲਨਾਡੂ ਦੀ ਸਰਕਾਰ ਮਾਨਯੋਗ ਸੁਪਰੀਮ ਕੋਰਟ ਜਾਂਦੀ ਹੈ, ਜਿਹਦੇ ਤੇ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਸਖਤ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਸ਼ਾਨਮੁਗਮ ਨੂੰ ਕਿਹਾ ਵੀ ਤੁਸੀਂ ਆਪਣੀਆਂ ਜਿਹੜੀਆਂ ਰਾਜਨੀਤਿਕ ਲੜਾਈਆਂ ਲੋਕਾਂ ਦੇ ਵਿੱਚ ਜਾ ਕੇ ਲੜੋ, ਲੋਕਾਂ ਨੂੰ ਦੱਸੋ ਜੋ ਕੁਝ ਕਹਿਣਾ ਹੈ। ਤੁਸੀਂ ਕੋਰਟਾਂ ਨੂੰ ਇੱਕ ਪੁੜੁੱਲ ਵਜੋਂ ਨਾ ਵਰਤੋ, ਤੁਸੀਂ ਕੋਰਟਾਂ ਨੂੰ ਦੀ ਦੁਰਵਰਤੋਂ ਕਰਨਾ ਚਾਹ ਰਹੇ ਹੋ। ਤੇ ਉਹਨਾਂ ਨੇ ਉਸ ਮਦਰਾਸ ਹਾਈ ਕੋਰਟ ਦੇ ਹੁਕਮ ਨੂੰ ਰੱਦ ਕੀਤਾ ਤੇ ਸ਼ਾਨਮੁਗਮ ਸਾਹਿਬ ਨੂੰ ਸ਼ਾਨਾ ਸ਼ੌਕਤ ਦੇ ਨਾਲ ਕਿਹਾ ਵੀ ਦਸ ਲੱਖ ਰੁਪਈਆ ਤਾਮਿਲਨਾਡੂ ਸਰਕਾਰ ਕੋਲ ਜੁਰਮਾਨੇ ਵਜੋਂ ਜਮ੍ਹਾਂ ਕਰਾ, ਜਿਹੜਾ ਕਿ ਲੋਕਾਂ ਦੀ, ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਭਲੇ ਲਈ ਵਰਤਿਆ ਜਾ ਸਕੇ। ਤੇ ਤੇਰੇ ਕੋਲ ਇੰਨੀ ਵੀ ਉਹ ਨਹੀਂ ਹੈ ਵੀ ਤੂੰ ਜਾਂ ਤਾਂ ਸਾਰੀਆਂ ਸਕੀਮਾਂ ਜਿਹੜੀਆਂ ਵੀ ਵਿਅਕਤੀਆਂ ਦੇ ਨਾਂ ਤੇ, ਜਿਉਂਦੇ ਵਿਅਕਤੀਆਂ ਦੇ ਨਾਂ ਤੇ ਨੇ ਦੇਸ਼ ਭਰ ਦੇ ਵਿੱਚ, ਸਾਰੀਆਂ ਦੇ ਬਾਰੇ ਚ ਕਹਿ। ਇੱਕ ਵਿਅਕਤੀ ਨੂੰ ਚੁਣ ਰਿਹਾ ਤੇ ਬਾਕੀਆਂ ਨੂੰ ਛੱਡ ਰਿਹਾ, ਇਹ ਤੇਰੀ ਮਨਸ਼ਾ ਮਾੜੀ ਹੈ। ਇਹ ਰਾਜਨੀਤਿਕ ਲੜਾਈ ਦਾ ਮੰਚ ਨਹੀਂ ਹੈ ਕੋਰਟਾਂ, ਅਦਾਲਤਾਂ, ਇਹਨਾਂ ਦੀ ਦੁਰਵਰਤੋਂ ਨਾ ਕਰ। ਕਾਸ਼ ਕਿ ਇਹੀ ਗੱਲ ਕੁਝ ਦਿਨ ਪਹਿਲਾਂ ਜਿਹੜੇ ਇੱਕ ਬੈਂਚ ਸੁਪਰੀਮ ਕੋਰਟ ਦਾ, ਦੀਪੰਕਰ ਦੱਤਾ ਜੀ ਦਾ ਬੈਂਚ ਟਿੱਪਣੀਆਂ ਕਰਦਾ ਹੈ ਰਾਹੁਲ ਗਾਂਧੀ ਦੇ ਵਿਰੁੱਧ ਕਿ ਸੱਚੇ ਸੱਚੇ ਭਾਰਤੀ ਬਣੋ ਤੁਸੀਂ, ਸੱਚੇ ਭਾਰਤੀ ਬਣਨ ਦਾ ਠੇਕਾ ਉਹ ਸੁਪਰੀਮ ਕੋਰਟ ਨੇ ਲੈ ਲਿਆ, ਉਹ ਦੱਸੂਗਾ ਵੀ ਕੌਣ ਸੱਚਾ ਭਾਰਤੀ ਹੈ, ਕੌਣ ਝੂਠਾ ਭਾਰਤੀ ਹੈ। ਜੇ ਉਹ ਵੀ ਅਕਲ ਕਰ ਲੈਂਦਾ ਵੀ ਆਹ ਜਿਹੜੀਆਂ ਤੁਸੀਂ ਪਾਉਂਦੇ ਹੋ ਇਸ ਤਰ੍ਹਾਂ ਦੀਆਂ ਉਹਨਾਂ ਦੇ ਉੱਤੇ ਪਟੀਸ਼ਨਾਂ, ਇਹ ਬੰਦ ਕਰੋ, ਆਪਦੀ ਲੜਾਈ ਉੱਥੇ ਰਾਜਨੀਤਿਕ ਤੌਰ ਤੇ ਲੜੋ। ਉਹਨੇ ਨਹੀਂ ਕਿਹਾ ਤੇ ਉਲਟ ਕਿਹਾ, ਰਾਜਨੀਤੀ ਦਾ ਮੋਹਰਾ ਬਣਿਆ ਉਹ ਜੱਜ, ਤੇ ਇਹ ਜੱਜਾਂ ਨੇ ਰਾਜਨੀਤੀ ਦੇ ਮੋਹਰੇ ਬਣਨ ਨੂੰ ਰੋਕਣ ਦੀ ਗੱਲ ਕਹੀ ਹੈ। ਅਸੀਂ ਇਹਦਾ ਸਵਾਗਤ ਕਰਦੇ ਹਾਂ। ਦੋਸਤੋ, ਅਗਲੀ ਗੱਲ ਜਿਹੜੀ ਹੈ ਉਹ ਟਰੰਪ ਨੇ, ਰਾਸ਼ਟਰਪਤੀ ਟਰੰਪ ਨੇ ਕੱਲ੍ਹ ਭਾਰਤ ਦੇ ਉੱਤੇ ਜਿਹੜੇ ਪੱਚੀ ਪਰਸੈਂਟ ਟੈਰਿਫ ਜਿਹੜੇ ਅੱਜ ਲਾਗੂ ਹੋ ਗਏ ਸੱਤ ਤਰੀਕ ਤੋਂ, ਉਹ ਤਾਂ ਪਹਿਲਾਂ ਹੀ ਅਨਾਉਂਸ ਕੀਤੇ ਹੋਏ ਸੀ, ਅੱਜ ਲਾਗੂ ਹੋ ਗਏ। ਇਹ ਤੋਂ ਬਿਨਾਂ ਰਸ਼ੀਆ ਤੋਂ ਚੀਨ ਤੇਲ ਖਰੀਦਣ ਕਰਕੇ ਜੁਰਮਾਨੇ ਵਜੋਂ ਪੱਚੀ ਪਰਸੈਂਟ ਟੈਕਸ ਹੋਰ ਲਾਤੇ, ਜਿਹੜੇ ਇੱਕੀ ਦਿਨਾਂ ਬਾਅਦ ਲੱਗਣਗੇ। ਉਹ ਕਿਉਂਕਿ ਇੱਕੀ ਤਰੀਕ, ਇੱਕੀ ਦਿਨ ਬਣਦੇ ਆ ਤਕਰੀਬਨ ਅਠਾਈ ਤਰੀਕ ਨੂੰ, ਪੱਚੀ ਤਰੀਕ ਨੂੰ ਅਮਰੀਕਾ ਦਾ ਵਫਦ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਵਪਾਰਕ ਗੱਲਾਂ ਬਾਤਾਂ ਲਈ ਆ ਰਿਹਾ ਹੈਗਾ।
ਤੇ ਇਹ ਇਹਨੂੰ ਕਈ ਲੋਕ ਦਬਾਅ ਲਈ ਕਹਿ ਰਹੇ ਆ, ਕਈ ਇਹਨੂੰ ਬਹੁਤ ਹੀ ਬਲੈਕਮੇਲਿੰਗ ਲਈ ਕਹਿ ਰਹੇ ਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ। ਪਰ ਅਮਰੀਕਾ ਦਾ ਦੂਹਰਾ ਕਿਰਦਾਰ ਵੀ ਸਾਹਮਣੇ ਆ ਰਿਹਾ। ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਕਾਫੀ ਵੱਡੀ ਖਬਰ ਲਾਈ ਹੋਈ ਸੀਗੀ, ਉਹਦੇ ਵਿੱਚ ਸੀ ਕਿ ਵੀ ਜਿਹੜਾ ਰਸ਼ੀਆ ਤੋਂ ਚੀਨ ਤੇਲ ਖਰੀਦਣ ਵਾਲਾ ਹੈ ਭਾਰਤ ਦਾ ਸਵਾਲ, ਉਹ ਉਹਦੇ 'ਚ ਅਮਰੀਕਾ ਨੇ ਉਹਨੂੰ ਉਤਸ਼ਾਹਤ ਕੀਤਾ ਸੀ ਵੀ ਤਾਂ ਕਿ ਉਧਰੋਂ ਤੇਲ ਖਰੀਦ ਕੇ ਜਿਹੜਾ ਤੇਲ ਦੀ ਜਿਹੜੀ ਮਾਰਕੀਟ ਹੈ ਉਹਦੇ 'ਚ ਬਹੁਤ ਵੱਡੀਆਂ ਉਥਲ ਪੁਥਲਾਂ ਨਾ ਹੋ ਜਾਣ, ਉਹ ਤੋਂ ਬਚਾਉਣ ਲਈ ਭਾਰਤ ਹੈ ਜਿਹੜਾ ਉਹਦੇ ਤੋਂ ਤੇਲ ਖਰੀਦਦਾ ਰਹੇ। ਪਹਿਲੀ ਗੱਲ। ਦੂਜੀ ਗੱਲ ਇਹ ਵੀ ਹੁਣ ਸਾਹਮਣੇ ਆ ਗਈ ਵੀ ਇਹੀ ਟਰੰਪ ਜਿਹੜਾ ਹੈ ਖੁਦ ਰਸ਼ੀਆ ਤੋਂ, ਰੂਸ ਤੋਂ ਬਹੁਤ ਸਾਰੇ ਜਿਹੜੇ ਜਿਹੜੇ ਹੈ ਫਰਟੀਲਾਈਜ਼ਰ ਯਾਨੀ ਕਿ ਖਾਦਾਂ, ਯੂਰੇਨੀਅਮ ਆਪਣੇ ਪਲਾਂਟਾਂ ਵਾਸਤੇ, ਕੈਮੀਕਲਸ ਬਹੁਤ ਸਾਰੇ ਰੂਸ ਤੋਂ ਅੱਜ ਵੀ ਖਰੀਦ ਰਿਹਾ ਹੈ। ਉਹਦੀਆਂ ਫਿਗਰਾਂ ਦਿੱਤੀਆਂ ਹੋਈਆਂ ਨੇ ਵੀ ਕਿੰਨੇ ਕਿੰਨੇ ਖਰੀਦਦੇ ਆ, ਕੀ ਹੈ। ਸੋ ਇਹ ਜਿਹੜੇ ਦੋਗਲਾ ਕਿਰਦਾਰ ਹੈ ਨਾ, ਜੇ ਤਾਂ ਅਸੀਂ ਖਰੀਦਦੇ ਹਾਂ ਫਿਰ ਤਾਂ ਬਹੁਤ ਚੰਗਾ, ਜੇ ਤੁਸੀਂ ਖਰੀਦਦੇ ਹੋ ਤਾਂ ਬਹੁਤ ਹੀ ਮਾੜਾ। ਇਹ ਮਾੜੀਆਂ ਗੱਲਾਂ ਨੇ। ਦੂਜਾ ਉਹਨੇ ਇਹ ਵੀ ਕਿਹਾ ਸੀਗਾ ਪਰਸੋਂ, ਕੱਲ੍ਹ ਵੀ ਦੁਬਾਰਾ ਦੁਹਰਾਇਆ ਕਿ ਵੀ ਇਹ ਰੂਸ ਤੋਂ ਸਸਤਾ ਤੇਲ ਖਰੀਦ ਕੇ ਮਹਿੰਗਾ ਵੇਚਦਾ। ਇਹ ਤਾਂ ਸਾਡੇ ਭਾਰਤੀਆਂ ਦਾ ਵੀ ਸਵਾਲ ਬਣਦਾ ਹੈਗਾ ਵੀ ਤੁਸੀਂ ਉਹਨਾਂ ਤੋਂ ਸਸਤਾ ਖਰੀਦ ਕੇ ਲੋਕਾਂ ਨੂੰ ਸਸਤਾ ਕਿਉਂ ਨਹੀਂ ਦਿੰਦੇ, ਬਾਹਰ ਮਹਿੰਗਾ ਵੇਚਦੇ ਹੋ ਤੇ ਮੁਨਾਫੇ ਕਮਾਉਂਦੇ ਹੋ ਉਹਦੇ ਚੋਂ। ਇਹ ਸਾਡਾ ਭਾਰਤੀਆਂ ਦਾ ਵੀ ਸਵਾਲ ਹੈ ਭਾਰਤ ਸਰਕਾਰ ਦੇ ਉੱਤੇ, ਤੇ ਉਹਦਾ ਕੀ ਉਜਰ ਹੈ ਇਹਦੇ ਉੱਤੇ ਵੀ ਤੁਸੀਂ ਇਹ ਖਰੀਦ ਕੇ ਕਰਦੇ ਹੋ ਤੇ ਅਸੀਂ ਜਿਹੜਾ ਹੈ ਤੁਹਾਡੇ ਤੇ ਇਸ ਗੱਲ ਦੀਆਂ ਪਾਬੰਦੀਆਂ ਲਾਵਾਂਗੇ ਵੀ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ। ਸੋ ਉਹਦੇ 'ਚ ਜਿਹੜਾ ਜਿਹੜਾ ਹੈਗਾ ਅਸੀਂ ਭਾਰਤ ਸਰਕਾਰ ਨੇ ਸਰਕਾਰੀ ਅਧਿਕਾਰੀਆਂ ਨਾਲ ਹੀ ਮਾੜੇ ਮੋਟੇ ਜਵਾਬ ਦਿੱਤੇ ਹੈ। ਪਾਰਲੀਮੈਂਟ ਦਾ ਸੈਸ਼ਨ ਚੱਲਦਾ ਹੈ, ਅਸੀਂ ਸਮਝਦੇ ਹਾਂ ਵੀ ਘੱਟੋ ਘੱਟ ਮੋਦੀ ਸਾਹਿਬ ਜਾਂ ਹੇਠਾਂ ਵਾਲਾ ਕੋਈ ਮੰਤਰੀ, ਪੈਟਰੋਲੀਅਮ ਮੰਤਰੀ ਜਾਂ ਦੂਜਾ ਜਾਂ ਫੋਰਨ ਮਿਨਿਸਟਰ ਜਾਂ ਵਿਦੇਸ਼ ਮੰਤਰੀ ਜਾਂ ਦੂਸਰੇ ਆਪਣੇ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੂੰ ਇਸ ਗੱਲ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਡਟ ਕੇ ਬਿਆਨ ਦੇਣਾ ਚਾਹੀਦਾ, ਕਿਉਂਕਿ ਉਹ ਟਰੰਪ ਕੋਈ ਅਧਿਕਾਰੀ ਨਹੀਂ ਉਹਦੇ ਇਹ ਦੱਸ ਰਹੇ, ਟਰੰਪ ਖੁਦ ਇਹ ਫੈਸਲੇ ਕਰਦਾ ਹੈਗਾ। ਲਾਸਟ ਗੱਲ, ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਹਾਲ ਦੀ ਘੜੀ ਰੋਕ ਲਾਈ ਹੈ, ਅੱਜ ਦੁਬਾਰਾ ਤਰੀਕ ਹੈ, ਦੇਖਦੇ ਹਾਂ ਕਿਸ ਰਾਹ ਬਹਿੰਦੀ ਹੈ। ਪਰ ਅਸੀਂ ਸਮਝਦੇ ਹਾਂ ਵੀ ਲੋਕਾਂ ਨੇ ਜੋ ਲੜਾਈ ਵਿੱਢੀ ਹੋਈ ਹੈ, ਲੜਾਈ ਹੀ ਇਹਦਾ ਹੱਲ ਹੈ। ਕੋਰਟਾਂ ਕਈ ਵਾਰੀ ਮਾੜਾ ਮੋਟਾ ਸੂਤ ਆ ਜਾਂਦਾ, ਕਈ ਵਾਰੀ ਨਹੀਂ ਆਉਂਦਾ, ਬੜੇ ਕਸੂਤੇ ਫਸਦੇ ਆ ਲੋਕ। ਤੇ ਅਸੀਂ ਸਮਝਦੇ ਹਾਂ ਵੀ ਉਹ ਜਿਹੜਾ ਉਹਨਾਂ ਨੇ ਲੜਾਈ ਕਿਸਾਨਾਂ ਨੇ ਤੇ ਆਮ ਲੋਕਾਂ ਨੇ ਸ਼ੁਰੂ ਕੀਤੀ ਹੋਈ ਹੈ, ਉਸ ਨੂੰ ਜਾਰੀ ਰੱਖਣਾ ਚਾਹੀਦਾ ਜਦੋਂ ਤੱਕ ਕਿ ਪਾਲਿਸੀ ਮੁੱਢਲੇ ਤੌਰ ਤੋਂ ਰੱਦ ਨਹੀਂ ਹੁੰਦੀ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।